ਬੱਚਿਆਂ ਨੂੰ ਮੋਬਾਈਲ ਲੈ ਕੇ ਦੇਣ ਵਾਲਿਓ, ਇੱਕ ਵਾਰ ਆਹ ਵੀਡੀਓ ਜ਼ਰੂਰ ਦੇਖ ਲਿਓ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਬੱਚੇ ਮੋਬਾਈਲ ਨੂੰ ਕਿਵੇਂ ਭੰਨ ਰਹੇ ਨੇ। ਦਰਅਸਲ ਇਹ ਮੋਬਾਈਲ ਇਹਨਾਂ ਬੱਚਿਆਂ ਦੇ ਹੀ ਹਨ ਅਤੇ ਪੇਪਰਾਂ ਵਿੱਚ ਘੱਟ ਨੰਬਰ ਆਉਣ ਤੇ ਸਾਰੇ ਹੀ ਬੱਚਿਆਂ ਦੇ ਮਾਤਾ-ਪਿਤਾ ਨੇ ਸਕੂਲ ਵਿੱਚ ਹੀ ਬੱਚਿਆਂ ਦੇ ਹੱਥੋਂ ਹੀ ਉਹਨਾਂ ਦੇ ਮੋਬਾਈਲ ਭਨਾ ਦਿੱਤੇ। ਕੁਝ ਬੱਚਿਆਂ ਨੇ ਤਾਂ ਮੋਬਾਈਲ ਚੁੱਪਚਾਪ ਭੰਨ ਦਿੱਤੇ, ਪਰ ਕੁਝ ਬੱਚੇ ਆਪਣਾ ਮੋਬਾਈਲ ਭੰਨਣ ਲੱਗੇ ਬਹੁਤ ਹੀ ਜ਼ਿਆਦਾ ਰੋਣ ਲੱਗੇ। ਸੋ ਅੱਜ ਕੱਲ੍ਹ ਦੇ ਸਮੇਂ ਵਿੱਚ ਬੱਚਿਆਂ ਨੂੰ ਮੋਬਾਈਲ ਦੀ ਇੰਨੀ ਲਤ ਲੱਗ ਚੁੱਕੀ ਹੈ ਕਿ ਸਾਰਾ ਸਾਰਾ ਦਿਨ ਮੋਬਾਈਲ ਗੇਮ ਖੇਡਦੇ ਜਾਂ ਰੀਲਾਂ ਦੇਖਦੇ ਰਹਿੰਦੇ ਨੇ, ਕਿਉਂਕਿ ਬੱਚਿਆਂ ਨੂੰ ਮੋਬਾਈਲ ਫੋਨ ਲੈ ਕੇ ਦੇਣਾ ਵੀ ਮਾਪਿਓ ਦੀ ਮਜਬੂਰੀ ਬਣੀ ਹੋਈ ਏ, ਕਿਉਂਕਿ ਅੱਜ ਕੱਲ੍ਹ ਲਗਭਗ ਸਾਰੇ ਹੀ ਸਕੂਲ ਬੱਚਿਆਂ ਨੂੰ ਮੋਬਾਈਲ ਤੇ ਹੀ ਹੋਮਵਰਕ ਭੇਜਦੇ ਨੇ ਅਤੇ ਜੇਕਰ ਕੋਈ ਸੁਨੇਹਾ ਲਾਉਣਾ ਹੁੰਦਾ ਹੈ, ਉਹ ਵੀ ਮੋਬਾਈਲ ਤੇ ਹੀ WhatsApp ਰਾਹੀਂ ਸੁਨੇਹਾ ਲਾਉਂਦੇ ਨੇ। ਸੋ ਪਹਿਲਾਂ ਵੀ ਪੜ੍ਹਾਈਆਂ ਹੁੰਦੀਆਂ ਸੀ, ਪਰ ਸਕੂਲਾਂ ਵਿੱਚ ਹੁਣ ਤਾਂ ਸਾਰਾ ਕੁਝ ਹੀ ਮੋਬਾਈਲ ਫੋਨਾਂ ਤੇ ਹੋਣ ਲੱਗ ਪਿਆ ਏ। ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।